ਪਹਿਲੀ ਬਾਰਿਸ਼ ਨੇ ਹੀ ਵਿਕਾਸ ਦੇ ਕੰਮ ਦੀ ਖੋਲੀ ਪੋਲ। ਅੱਜ ਅਧਿਕਾਰੀ ਆਏ ਕੈਮਰੇ ਸਾਹਮਣੇ, ਉਹਨਾਂ ਨੇ ਕਿਹਾ ਕਿ ਹਾਂ ਵੀ ਵਾਕਈ ਹੀ ਇਸ ਦੇ ਵਿੱਚ ਕੋਈ ਨਾ ਕੋਈ ਤਰੁੱਟੀ ਸੀ ਅਤੇ ਇਹਨਾਂ ਕੋਲ ਸਹੀ ਕੰਮ ਕਰਾਇਆ ਜਾਏਗਾ। ਇੱਥੇ ਦੱਸਣਯੋਗ ਹੈ, Maska chaska ਦੇ ਰਿਪੋਰਟਰਾਂ ਨੇ ਇਸ ਸੰਬੰਧੀ ਪਹਿਲੇ ਵੀ ਇਸ ਵਿਭਾਗ ਨੂੰ ਜਾਣੂ ਕਰਾਇਆ ਸੀ, ਪਰ ਉਸ ਟਾਈਮ ਵਿਭਾਗ ਨੇ ਅੱਖਾਂ ਮੀਟ ਲਈਆਂ ਸਨ। ਪਰ ਅੱਜ ਪਹਿਲੀ ਹੀ ਬਾਰਿਸ਼ ਨੇ ਇਹਨਾਂ ਦੀਆਂ ਅੱਖਾਂ ਖੋਲ ਦਿੱਤੀਆਂ ਤੇ ਪਤਾ ਲੱਗ ਗਿਆ ਕਿ ਸਾਰਾ ਕੰਮ ਜਿਹੜਾ ਉਹ ਕਿਤੇ ਨਾ ਕਿਤੇ ਗਲਤ ਹੋਇਆ ਸੀ। ਹੁਣ ਦੇਖ, ਅਗਰ ਸਮਾਂ ਰਹਿੰਦਿਆਂ ਹੀ ਇਹਨਾਂ ਤੇ ਕਾਰਵਾਈ ਹੁੰਦੀ ਤੇ ਅੱਜ ਵਿਭਾਗ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਦੇਖਦੇ ਰਹੋ Maska chaska Times, Gurdaspur.
Footpath ਜੀ ਮੈਂ ਦੇਖਿਆ, ਅੱਜ ਮੈਂ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ SCO ਬਣੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ 3 ਤੋਂ 4 ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ, ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰੱਸਟ ਦੇ ਜਿਹੜੇ ਐਕਸੀਅਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ, ਠੀਕ ਹੈ ਜੀ। ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, 5 ਤਰੀਕ ਨੂੰ, ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤੇ ਤੁਹਾਡੇ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ 25 ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਤੇ ਭਾਵੇਂ ਉਹ ਫੁੱਟਪਾਥ ਦੀ ਬਾਉਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ, ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ, ਇਹਨੂੰ 30 ਤਰੀਕ ਤੱਕ, 30 ਜੂਨ ਤੱਕ ਠੀਕ ਕੀਤਾ ਜਾਵੇ। ਅਗਰ 30 ਜੂਨ ਤੱਕ ਇਹ ਠੀਕ ਨਹੀਂ ਕਰਦੇ ਤੇ ਇਹਨਾਂ ਦੀ ਆਲ ਓਵਰ ਜਿੰਨੇ ਕੰਮ, ਮਤਲਬ ਤਿੰਨ ਤੋਂ ਚਾਰ ਇਹਨਾਂ ਦੇ ਕੰਮ ਇਹਨਾਂ ਦੇ ਚੱਲਦੇ ਪਏ ਨੇ ਸਾਡੇ ਟਰੱਸਟ ਦੇ ਵਿੱਚ, ਸਾਰਿਆਂ ਦੀਆਂ ਸਿਕਿਉਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ ਅਤੇ ਬਲੈਕ ਲਿਸਟ ਕੀਤਾ ਜਾਵੇਗਾ ਕੰਪਨੀ।
ਕਿਹੜੀ ਫਰਮ ਆ ਸਰ ਇਹ?
ਇਹ ਦੌਲਤਪੁਰ ਸੁਸਾਇਟੀ ਹੈ ਜੀ, ਆਪਣਾ ਜਿਹੜੀ ਪਠਾਨਕੋਟ ਤੋਂ ਜੀ। ਜੀ, ਜੀ।
ਜਿਹੜੀ ਇੱਕ ਦੀਵਾਰ ਵੀ ਢੱਠ ਗਈ ਹੈ, ਹੋਰ ਵੀ ਕੰਮ ਜਿਹੜੇ ਕੰਪਲੀਟ ਆ ਰਹੇ ਨੇ?
ਨਹੀਂ, ਬਾਕੀ ਕੰਮ ਚੱਲਦੇ ਪਏ ਜੀ, ਬਾਕੀ ਕੰਮ ਰਨਿੰਗ ਦੇ ਵਿੱਚ ਸੀ। ਇਹ ਇੱਕੋ ਕੰਮ ਧਿਆਨ 'ਚ ਆਇਆ ਜਿਹੜਾ ਜਿਹਦੀ ਆਪਣਾ ਕੰਪਲੀਟ ਹੋਣ ਤੋਂ ਬਾਅਦ ਸ਼ਿਕਾਇਤ ਆਈ ਆ। ਜਿਹੜੇ ਬਾਕੀ ਕੰਮ ਉਹ ਰਨਿੰਗ ਦੇ ਵਿੱਚ ਆ। ਅਗਰ ਦੇਖੋ, ਪਹਿਲੀ ਗੱਲ ਕਿ ਜਦੋਂ ਕੰਮ ਕੰਪਲੀਟ ਹੁੰਦਾ ਨਾ, ਬਿੱਲ ਇਹਦੀ ਪੇਮੈਂਟ ਉਦੋਂ ਹੀ ਹੁੰਦੀ ਜਦੋਂ ਕੰਮ ਕੰਪਲੀਟ ਹੁੰਦਾ। ਅਗਰ ਕੰਮ ਕੰਪਲੀਟ ਹੋਣ ਤੋਂ ਬਾਅਦ ਵੀ ਅਗਰ ਕੰਪਲੇਂਟ ਹੁੰਦੀ ਆ ਤੇ ਇਹਨਾਂ ਦੀ 10% ਜਿਹੜੀ ਸਿਕਿਉਰਿਟੀ ਹੁੰਦੀ ਆ ਉਹ।
ਕਿੰਨੇ ਲੱਖ ਦਾ ਕੰਮ ਸੀ ਸਰ?
ਇਹ ਹੈਗਾ ਸੀ ਤਕਰੀਬਨ 34 ਲੱਖ ਦਾ ਜੀ, ਠੀਕ ਹੈ ਜੀ। ਇਹਨਾਂ ਦੀ ਆਪਣਾ ਤਕਰੀਬਨ 5, 5.5 ਲੱਖ ਰੁਪਏ ਇਹਨਾਂ ਦੀ ਸਿਕਿਉਰਿਟੀ ਜਿਹੜੀ ਇਸ ਕੰਮ ਦੀ ਬਣਦੀ ਆ। ਅਗਰ ਦੂਸਰੇ ਕੰਮਾਂ ਦੀ ਵੀ ਪਾਈਏ ਤੇ 15 ਕੁ ਲੱਖ ਸਿਕਿਉਰਿਟੀ ਬਣਦੀ ਆ ਜੀ। ਤੇ ਸਾਨੂੰ ਇਹ ਹੁੰਦਾ ਕਿ ਇੱਕ ਸਾਲ ਇਹਨਾਂ ਦੀ ਸਿਕਿਉਰਿਟੀ ਰੱਖ ਕੇ ਆਪਾਂ ਇਹਨਾਂ ਨੂੰ ਜਿਹੜਾ ਆ ਕਿ ਕੰਮ ਦੇਖਿਆ ਜਾਵੇ। ਅਗਰ ਇੱਕ ਸਾਲ ਦੇ ਵਿੱਚ ਇਹ ਕੰਮ ਠੀਕ ਰਹਿੰਦਾ ਆ ਤੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰ ਦਈਦੀ ਆ, ਅਗਰ ਨਹੀਂ ਰਹਿੰਦਾ ਤੇ ਫਿਰ ਸਿਕਿਉਰਿਟੀ ਜ਼ਬਤ ਕਰਕੇ ਬਣਦੀ ਕਾਰਵਾਈ ਉਹ ਕੀਤੀ।